bikram singh majithia ਦੀਆਂ ਮੁਸ਼ਕਲਾਂ ਵੱਧਦੀਆਂ ਨਜ਼ਰ ਆ ਰਹੀਆਂ ਨੇ। ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਇੱਕ ਨਵੀਂ ਜਾਣਕਾਰੀ, ਜਿੱਥੇ ਨਾਭਾ ਜੇਲ੍ਹ ਦੇ ਵਿੱਚ ਨਿਆਂਇਕ ਹਿਰਾਸਤ ਵਿੱਚ ਨੇ ਬਿਕਰਮ ਸਿੰਘ ਮਜੀਠੀਆ। ਮੀਡੀਆ ਰਿਪੋਰਟਸ ਦੇ ਮੁਤਾਬਕ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਇੱਕ ਹੋਰ ਐਫ ਆਈ ਆਰ ਦਰਜ ਹੋਈ ਹੈ। ਅਜੇ ਤੱਕ ਮੀਡੀਆ ਰਿਪੋਰਟਸ ਦੇ ਬਕੌਲ ਹੈ, ਕਿਉਂਕਿ ਪੁਲਿਸ ਅਧਿਕਾਰੀਆਂ ਨੇ ਇਸ ਗੱਲ ਦੀ ਪੁਸ਼ਟੀ ਨਹੀਂ ਕੀਤੀ। ਮੀਡੀਆ ਰਿਪੋਰਟਸ ਦੇ ਵਿੱਚ ਜ਼ਰੂਰ ਲਿਖਿਆ ਗਿਆ ਹੈ ਕਿ ਵੱਡੇ ਇਲਜ਼ਾਮ ਵਿਜੀਲੈਂਸ ਨੇ ਲਾਏ ਨੇ, ਪਰ ਅਜੇ ਤੱਕ ਕੋਈ ਨਿਰਧਾਰਤ ਪੁਸ਼ਟੀ ਇਸ ਐਫ ਆਈ ਆਰ ਦੀ ਨਹੀਂ ਕੀਤੀ ਗਈ। ਹਾਲਾਂਕਿ ਅਰਸ਼ਦੀਪ ਕਲੇਰ ਨੇ ਇਸ ਉੱਤੇ ਟਿੱਪਣੀ ਜ਼ਰੂਰ ਕੀਤੀ ਹੈ, ਪਰ ਉਹਨਾਂ ਨੇ ਵੀ ਮੀਡੀਆ ਰਿਪੋਰਟਸ ਦੇ ਆਧਾਰ ਦੇ ਉੱਤੇ ਟਿੱਪਣੀ ਕੀਤੀ ਹੈ। ਹੁਣ ਮਾਮਲਾ ਕੀ ਹੈ? ਜੋ ਹੁਣ ਤੱਕ ਜਾਣਕਾਰੀ ਸਾਹਮਣੇ ਆਈ ਹੈ, ਮੀਡੀਆ ਰਿਪੋਰਟਸ ਦੇ ਹਵਾਲੇ ਤੋਂ ਜਾਣਕਾਰੀ ਸਾਹਮਣੇ ਆਈ ਹੈ, ਉਸ ਮੁਤਾਬਕ ਬਿਕਰਮ ਸਿੰਘ ਮਜੀਠੀਆ ਉੱਤੇ ਇਲਜ਼ਾਮ ਹੈ, ਕਥਿਤ ਇਲਜ਼ਾਮ ਹੈ ਕਿ ਜਦੋਂ ਵਿਜੀਲੈਂਸ ਦੀ ਟੀਮ ਬਿਕਰਮ ਸਿੰਘ ਮਜੀਠੀਆ ਨੂੰ ਗ੍ਰਿਫਤਾਰ ਕਰਨ ਪਹੁੰਚਦੀ ਹੈ, ਉਦੋਂ ਉਸ ਕਾਰਵਾਈ ਦੇ ਵਿੱਚ ਵਿਘਨ ਪਾਇਆ ਗਿਆ, ਉਦੋਂ ਪੁਲਿਸ ਪ੍ਰਸ਼ਾਸਨ ਨੂੰ ਆਪਣਾ ਕੰਮ ਨਹੀਂ ਕਰਨ ਦਿੱਤਾ ਗਿਆ, ਯਾਨੀ ਕਿ ਹਿੰਡਰੈਂਸ ਪੈਦਾ ਕੀਤੀ ਗਈ ਔਰ ਇਹ ਇਲਜ਼ਾਮ ਜਿਹੜੇ ਨੇ ਉਹ ਲਗਾਏ ਗਏ ਨੇ। ਹੁਣ ਇਸੇ ਦੇ ਚੱਲਦੇ ਕਥਿਤ ਐਫ ਆਈ ਆਰ ਦਰਜ ਹੋਣ ਦੀ ਗੱਲ ਉੱਭਰ ਕੇ ਸਾਹਮਣੇ ਆਈ ਹੈ। ਹਾਲਾਂਕਿ ਇਸ ਉੱਤੇ ਸੀਨੀਅਰ ਅਧਿਕਾਰੀ ਜਿਹੜੇ ਪੁਲਿਸ ਦੇ ਨੇ ਅੰਮ੍ਰਿਤਸਰ ਦੇ, ਉਹਨਾਂ ਨੇ ਕੋਈ ਵੀ ਪੁਸ਼ਟੀ ਅੱਜ ਤੱਕ ਨਹੀਂ ਕੀਤੀ, ਨਾ ਹੀ ਇਸ ਬਾਰੇ ਕੋਈ ਬਿਆਨ ਜਾਰੀ ਕੀਤਾ ਗਿਆ। ਅਰਸ਼ਦੀਪ ਕਲੇਰ ਨੇ ਜ਼ਰੂਰ ਮੀਡੀਆ ਰਿਪੋਰਟਸ ਦੇ ਹਵਾਲੇ ਤੋਂ ਇਸ ਬਾਰੇ ਜਾਣਕਾਰੀ ਸਾਂਝੀ ਕਰਦਿਆਂ ਇਸ ਗੱਲ ਦੀ ਵਿਰੋਧਤਾ ਕੀਤੀ ਹੈ। ਉਹਦੇ ਵਿੱਚ ਇਹ ਵੀ ਤੱਥ ਹੈ ਜੋ ਵਾਜਬ ਵੀ ਲੱਗ ਰਿਹਾ ਕਿਤੇ ਨਾ ਕਿਤੇ, ਪਰ ਤਾਂ ਵੀ ਜਦ ਤੱਕ ਐਫ ਆਈ ਆਰ ਨਹੀਂ ਹੁੰਦੀ ਉਦ ਤੱਕ ਇਸ F I R the authenticity ਔਰ ਇਸ ਕੇਸ ਦੀ ਅਥੈਂਟਿਸਿਟੀ ਬਾਰੇ ਗੱਲ ਨਹੀਂ ਕੀਤੀ ਜਾ ਸਕਦੀ। ਅਰਸ਼ਦੀਪ ਕਲੇਰ ਨੇ ਸਵਾਲ ਚੁੱਕਿਆ ਕਿ ਜੇ ਉਸ ਵੇਲੇ ਵਿਜੀਲੈਂਸ ਨੂੰ ਹਿੰਡਰੈਂਸ ਆਈ ਸੀ, ਕੋਈ ਇੱਦਾਂ ਦੀ ਦਿੱਕਤ ਪੈਦਾ ਹੋਈ ਸੀ, ਤੇ ਇਹ ਐਫ ਆਈ ਆਰ ਪਹਿਲਾਂ ਹੀ ਕਿਉਂ ਨਹੀਂ ਹੋ ਗਈ? ਇਹ ਕਥਿਤ ਤੌਰ ਤੇ ਹੁਣ ਹੀ ਕਿਉਂ ਹੋਈ ਹੈ? ਇਹ ਐਫ ਆਈ ਆਰ ਪਹਿਲਾਂ ਵੀ ਹੋ ਸਕਦੀ ਸੀ ਜੇ ਇੱਦਾਂ ਦੀ ਪ੍ਰੋਬਲਮ ਕੋਈ ਫੇਸ ਕੀਤੀ ਗਈ ਸੀ। ਖੈਰ, ਹੁਣ ਹੋਈ ਹੈ ਕਿ ਨਹੀਂ ਹੋਈ ਇਹ ਪੁਲਿਸ ਬਿਹਤਰ ਜਾਣਦੀ ਹੈ। ਉਦ ਤੱਕ ਇਸ ਉੱਤੇ ਟਿੱਪਣੀ ਸਿੱਧੇ ਤੌਰ ਤੇ ਨਹੀਂ ਕੀਤੀ ਜਾ ਸਕਦੀ ਜਦ ਤੱਕ ਇਹਦੀ ਕੋਈ ਨਿਰਧਾਰਤ ਟਿੱਪਣੀ ਜਾਂ ਨਿਰਧਾਰਤ ਪੁਸ਼ਟੀ ਜਿਹੜੀ ਆ ਉਹ ਨਹੀਂ ਕੀਤੀ ਜਾਂਦੀ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi.